ਦੇਖੋ ਸੀਐਮ ਸਾਹਿਬ ਦੀ ਤਬੀਅਤ ਜਿਹੜੀ ਅੱਗੇ ਨਾਲੋਂ ਕਾਫੀ ਇੰਪਰੂਵਡ ਹੈ ਔਰ मोस्ट ਲਾਈਕਲੀ ਕੱਲ੍ਹ ਜਾਂ ਪਰਸੋਂ ਦਾ ਕੋਈ ਨ ਨੂੰ ਛੁੱਟੀ ਹੈ ਜਿਹੜੀ ਉਹ ਹਸਪੀਟਲ ਦੇ ਵਿੱਚੋਂ ਮਿਲ ਜਾਣੀ ਹੈ ਪਰ ਫਿਰ ਵੀ ਅੰਦਰ ਬੈਠੇ ਹੋਏ ਵੀ ਉਹ ਪੰਜਾਬ ਦੀ ਜੋ ਸਿਚੁਏਸ਼ਨ ਖਾਸ ਕਰਕੇ ਹੜ੍ਹਾਂ ਦੀ ਜੋ ਬਣੀ ਹੋਈ ਹੈ ਉਹ ਤਾਂ ਨੇ ਉਹਨਾਂ ਨੇ ਉੱਪਰ ਨਜ਼ਰ ਹੈ ਜਿਹੜੀ ਉਹ ਬਣੀ ਹੋਈ ਹੈ ਹੁਣ ਵੀ ਇੱਕ ਦਾ ਗਵਰਨਰ ਸਾਹਿਬ ਅੱਜ ਉਹ ਮਿਲਣ ਆਏ ਸੀਗੇ ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ ਔਰ ਆ ਸਾਡੇ ਨਾਲ ਵੀ ਜਿਹੜੀ ਡਿਸਕਸ਼ਨ ਉਹ ਕੱਲ ਪ੍ਰਾਈਮ ਮਿਨਿਸਟਰ ਸਾਹਿਬ ਹੋ ਕੇ ਗਏ ਨੇ ਉਹਦੇ ਬਾਰੇ ਸਾਰੀ ਡਿਟੇਲ ਵਿਚਾਰ ਵਿਟਾਂਦਰਾ ਜਿਹੜਾ ਉਹ ਹੈ ਉਹਨਾਂ ਨੇ ਸਾਰੀ ਰਿਪੋਰਟ ਵੀ ਲਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਦੀ ਵਾਹ ਕਿਵੇਂ ਫੜਨੀ ਹੈ ਉਹਦੇ ਬਾਰੇ ਪ੍ਰੋਪਰ ਵਿਚਾਰ ਚਰਚਾ ਜਿਹੜੀ ਉਹ ਹੋਈ ਹੈ ਬਾਕੀ ਇੱਕ ਦੋ ਦਿਨਾਂ ਦੇ ਵਿੱਚ ਛੁੱਟੀ ਮਿਲ ਜਾਣੀ ਔਰ ਉਸ ਬਾਅਦ ਫਿਰ ਫੁੱਲੀ ਐਕਟਿਵ ਹੋ ਕੇ ਗਰਾਊਂਡ ਦੇ ਵਿੱਚ ਆਪ ਜਾਣਗੇ ਔਰ ਪੰਜਾਬ ਤੇ ਪੰਜਾਬੀਆਂ ਦੇ ਨਾਲ ਖੰਡ ਦਾ ਜਿਹੜਾ ਕੰਮ ਹੈ ਜਿਹੜਾ ਪੈਕੇਜ ਦਿੱਤਾ ਗਿਆ ਰਾਜਪਾਲ ਸਾਹਿਬ ਸਾਹਿਬ ਜੀ ਲੈਣੇ ਕਿ ਜਿਹੜਾ ਟੋਟਲ ਬਣਿਆ ਸੀ ਉਹ ਵੱਡਾ ਹੈ ਤੇ ਫਿਰ ਤੁਹਾਨੂੰ ਕਿਹਨੂੰ ਸਾਹਿਬ ਦੇਖੋ ਚੰਗੀ ਗੱਲ ਹੈ ਜੀ ਅਸੀਂ ਤਾਂ ਪਹਿਲੇ ਦਿਨ ਹੀ ਮੰਗ ਕੀਤੀ ਸੀਗੀ ਕਿ ਕੋਟਟ 20000 ਕਰੋੜ ਰੁਪਏ ਦੀ ਇੱਕ ਇਨੀਸ਼ੀਅਲ ਅਸੈਸਮੈਂਟ ਹੈ ਜਿਹੜੀ ਉਹ ਲੱਗ ਚੁੱਕੀ ਹੈ ਕਿ 20000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ ਹੈ ਹੁਣ 20000 ਕਰੋੜ ਦੇ ਵਿੱਚੋਂ ਮਹਿਜ਼ 1600 ਕਰੋੜ ਦੇਣਾ ਇਹ ਇੱਕ ਉੱਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਜਿਹੜਾ ਉਹ ਪ੍ਰਧਾਨ ਮੰਤਰੀ ਸਾਹਿਬ ਕਰਕੇ ਗਏ ਨੇ ਫੇਰ ਵੀ ਉਮੀਦ ਆਸ ਕਰਦੇ ਆਂ ਜੇ ਗਵਰਨਰ ਸਾਹਿਬ ਕਹਿ ਕੇ ਗਏ ਨੇ ਕਿ ਇਹ ਤਾਂ ਸਿਰਫ ਇੱਕ ਟੋਕਨ ਬਣੀ ਆ ਪਰ ਟੋਕਨ ਵੀ ਸਭ ਤੋਂ ਵੱਧ ਵੱਡਾ ਰੈਲੀਫ ਤਾਂ ਸਭ ਤੋਂ ਪਹਿਲਾਂ ਚਾਹੀਦਾ ਹੁੰਦਾ ਤੇ ਉਸ ਤੋਂ ਬਾਅਦ ਤਾਂ ਜਿਵੇਂ ਜਿਵੇਂ ਜ਼ਰੂਰਤ ਹੋਵੇ ਉਹ ਉਸ ਹਿਸਾਬ ਨਾਲ ਹੁਣ ਜਿੱਥੇ 4.5 ਲੱਖ ਏਕੜ ਫਸਲਾਂ ਦਾ ਨੁਕਸਾਨ ਹੋ ਗਿਆ ਹੋਵੇ ਲੱਖਾਂ ਪਸ਼ੂਆਂ ਦਾ ਨੁਕਸਾਨ ਹੋ ਗਿਆ ਹੋਵੇ ਹਜ਼ਾਰਾਂ ਘਰ ਜਿਹੜੇ ਉਹ ਟੁੱਟ ਗਏ ਹੋਣ ਇੰਨਾ ਵੱਡਾ ਜਾਨਵਾਲੀ ਨੁਕਸਾਨ ਹੋਇਆ ਹੋਵੇ ਉਥੇ 1600 ਕਰੋੜ ਨਾਲ ਤਾਂ ਕੁਝ ਵੀ ਨਹੀਂ ਚੱਲਣਾ ਹੈਗਾ ਪਰ ਫੇਰ ਵੀ ਮੇਰੇ ਮਨ ਕਿ ਚੱਲਦਾ ਜੇ ਗੌਰਨ ਸਿੰਘ ਸਾਹਿਬ ਕਹਿ ਕੇ ਗਏ ਨੇ ਇਹ ਗੱਲ ਤੇ ਉਹਨਾਂ ਦੀ ਗੱਲ ਦਾ ਅਸੀਂ ਸਵਾਗਤ ਕਰਦੇ ਹਾਂ ਪਰ ਜੇ ਦੇਣਾ ਹੁੰਦਾ ਮੈਨੂੰ ਲੱਗਦਾ ਕਿ ਕਰਨੀ ਔਰ ਕਰਜ਼ੀ ਦੇ ਵਿੱਚ ਕਿਤੇ ਕੱਲ ਨੂੰ ਫਰਕ ਨਾ ਨਿਕਲਿਆ ਹੋਵੇ ਜੇ ਦੇਣਾ ਹੁੰਦਾ ਤਾਂ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਆ ਕੇ ਅਨਾਉਂਸ ਕਰਕੇ ਗਏ ਨੇ ਔਰ ਵੈਸੀ ਉਹਨਾਂ ਤਾਂ ਆਦਤ ਹੈ ਕਿ ਕਿੰਨਾ ਚਾਹੀਏ 70000 ਚਾਹੀਏ ਕਰੋੜ ਚਾਹੀਏ 80000 ਕਰੋੜ ਚਾਹੀਏ 90000 ਕਰੋੜ ਚਾਹੀਏ ਉਹ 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 ਜੀ ਆਦਤ ਵਾਲੇ ਪ੍ਰਧਾਨ ਮੰਤਰੀ ਸਾਹਿਬ ਜੇ 1600 ਦੇ ਕੇ ਜਾਣਗੇ ਤੇ ਮਗਰੋਂ ਕੀ ਆਊਗਾ ਇਹ ਹੁੰਦਾ ਜੇ ਆਪ ਲਾਈ ਸਕਦੇ ਆ ਬੀਜੇਪੀ ਦਾ ਰੋਪ ਹੈ ਕਿ 12000 ਕਰੋੜ ਤੋਂ ਦਿੱਤਾ ਹੈ ਸੌ ਆਪਣਾ ਰੋਡ ਜਿਹੜੇ ਟੇਗਾ ਤੋਂ 13600 ਕਰੋੜ ਹੋ ਗਿਆ ਪਰ ਟੀਪ ਸਰਕੀ ਸਾਹਿਬ ਨੇ 13000 ਟੇਗਾ ਤੋਂ ਘੁਰਬਾ ਮੰਗਿਆ ਇਸ ਤਰ੍ਹਾਂ ਕਿ ਜਿਹੜੇ 12000 ਕਰੋੜ ਐਸਡੀਆਰ ਦੀ ਉਹ ਗੱਲ ਕਰਦੇ ਨੇ ਜੀ ਜੀ ਉਹਦੇ ਨੋਰਮਸ ਚੇਂਜ ਕਰਨ ਵਾਸਤੇ 10 ਦਿਨ ਹੋ ਗਏ ਅੱਜ ਪੰਜਾਬ ਸਰਕਾਰ ਨੇ ਕੇਂਦਰ ਨੂੰ ਚਿੱਠੀ ਲਿਖੀ ਹੋਈ ਹੈ ਉਹਦੇ ਨੋਰਮਸ ਕੀ ਕਹਿੰਦੇ ਨੇ ਕਿ ਮਹਿਜ਼ 6600 ਰੁਪਏ ਹੈ ਜਿਹੜਾ ਪਰ ਇਕੜ ਉਹ ਮਿਲੇਗਾ ਉਹਦੇ ਵਿੱਚ 75:25 ਦੀ ਰੇਸ਼ੋ ਹੈ ਮਹਿਜ਼ 1,20,000 ਰੁਪਏ ਜਿਹਦਾ ਘਰ ਪੂਰੀ ਤਰ੍ਹਾਂ ਢਹਿ ਗਿਆ ਉਹਨੂੰ ਮਿਲੂਗਾ ਕੀ ਇਹਨੇ ਨਾਲ ਕਮ ਸਰਜੂਗਾ ਜੇ ਕਿਸੇ ਦਾ ਭਾਂਡਿਆਂ ਦਾ ਬਰਤਨਾਂ ਦਾ ਘਰ ਦੇ ਸਮਾਨ ਦਾ ਨੁਕਸਾਨ ਹੋ ਗਿਆ ਤਾਂ 2500 ਰੁਪਏ ਦਵਾਂਗੇ ਇਹ ਐਸਡੀਆਰਐਫ ਦੇ ਨੋਰਮਸ ਕਹਿੰਦੇ ਨੇ 2500 ਨਾਲ ਕੀ ਹੋਊਗਾ ਜੀ ਉਹੀ ਨੋਰਮਸ ਚੇਂਜ ਕਰਨ ਵਾਸਤੇ ਕਿ ਇਹਨਾਂ ਨੂੰ ਘੱਟੋ-ਘੱਟ ਕਿਸੇ ਕੈਟਾਗਰੀ ਦੇ ਵਿੱਚ ਅਸੀਂ ਡਬਲ ਮੰਗੇ ਤੇ ਕਿਸੇ ਦੇ ਵਿੱਚ ਟ੍ਰਿਪਲ ਮੰਗੇ ਆ ਉਹ ਕਰੋ ਉਸ ਗੱਲ ਤੇ ਆਉਂਦੀ ਨਹੀਂ ਹੈਗੇ 10 ਦਿਨ ਹੋ ਗਏ ਹਜੇ ਤੱਕ ਕੋਈ ਚਿੱਠੀ ਦਾ ਜਵਾਬ ہاں ਜਾਂ ਨਾ ਜ ਦਿੱਤਾ ਨਹੀਂ ਹੈਗਾ ਠੀਕ ਹੈ ਜੀ ਥੈਂਕ ਯੂ ਥੈਂਕ ਯੂ